ਇਹ ਭਾਈ ਰਾਤ ਦਾ ਮਾਮਲਾ ਹੈਗਾ, ਇੱਕ ਵਜੇ ਤੋਂ ਬਾਅਦ ਦਾ ਹੀ। ਮੈਨੂੰ ਸਵੇਰੇ ਪਤਾ ਲੱਗਿਆ ਜਦੋਂ ਮੈਂ ਅੱਠ ਵਜੇ ਦੁਕਾਨ ਤੇ ਆਇਆ ਵਾ।
ਹਾਂ
ਅੱਠ ਫੋਨ ਸੀਗੇ, ਕਸਟਮਰ ਦੇ ਰਿਪੇਅਰ ਵਾਸਤੇ ਆਏ, ਫੋਲਡਰ ਪਾ ਕੇ ਰੱਖੇ ਹੋਏ ਸੀਗੇ ਤੇ ਅੱਠ ਫੋਨ ਸੀਗੇ ਬਟਨਾਂ ਵਾਲੇ ਤੇ ਅੱਠ ਫੋਨ ਸੀਗੇ ਮੇਰੇ, ਸੋਰੀ, ਸੈਕਿੰਡ ਹੈਂਡ ਵੇਚਣ ਵਾਸਤੇ ਲਿਆਂਦੇ ਸੀਗੇ ਮੈਂ।
ਹੂੰ ਹੂੰ
ਹਾਂਜੀ, ਬਾਕੀ ਗੱਲੇ ਵਿੱਚ ਮੁੰਦਰੀ ਲਾ ਕੇ ਰੱਖੀ ਸੀ ਮੈਂ, ਦੋ ਦਿਨ ਹੋਏ ਸੀਗੇ ਪੈਸੇ ਮੁੰਦਰੀ ਰੱਖ ਕੇ ਮੈਂ ਬੈਂਕ ਦੇ ਵਿੱਚ ਲੋਨ ਲੈਣਾ ਸੀਗਾ, ਹਾਂ ਸਮਾਨ ਪਾ ਲਾਂਗਾ ਦੁਕਾਨ ਤੇ।
ਅੱਛਾ, ਮੁਥੂਟ ਫਾਈਨੈਂਸ ਤੋਂ ਜਾਂ ਕਿਸੇ ਅਦਰ ਬੈਂਕ ਤੋਂ ਤੁਸੀਂ ਲੋਨ ਕਰਾਉਣਾ ਸੀਗਾ ਤੇ ਉਹ ਵੀ ਲੈ ਗਏ ਨਾਲ?
ਹਾਂਜੀ ਹਾਂਜੀ ਹਾਂਜੀ। ਪੁਲਿਸ ਮੈਂ ਕਹਿੰਦਾ ਇੱਕਦਮ ਨਿਕੰਮੀ ਹੈਗੀ ਪੰਜਾਬ ਪੁਲਿਸ, ਸਿੱਧੀ ਗੱਲ ਆ ਭਾਜੀ।
ਚੋਰ ਇਹ ਤਾਜਪੁਰ ਚੌਂਕੀ ਦੇ ਮੁਲਾਜ਼ਮ ਇਹਨਾਂ ਨੇ ਸੋਚਿਆ ਕਿ ਭਰਾ ਦੀ ਜਿਹਦੀ ਮਿਹਨਤ ਦੀ ਕਮਾਈ ਉਹ ਲੈ ਗਏ ਨੇ, ਮੈਂ ਹਾਲ ਦੇ ਉੱਥੇ ਜਾ ਕੇ ਕੰਪਲੇਂਟ ਲਿਖ ਲਾਂ, ਚਲੋ ਮੈਂ ਆ ਕੇ ਕੰਪਲੇਂਟ ਲਿਖ ਲਾਂ।
ਮੈਂ ਕਹਿੰਦਾ ਇੱਕ ਉੱਥੇ ਬੈਠਾ ਵਾ ਯੂਨੀਫਾਰਮ ਦੇ ਵਿੱਚ, ਮੈਂ ਉਹਨੂੰ ਕਿਹਾ, ਮੈਂ ਕਿਹਾ ਨੰਬਰ ਦੇ ਇੰਦਰਜੀਤ ਦਾ, ਕਹਿੰਦਾ ਮੇਰੇ ਤੋਂ ਨੰਬਰ ਨਹੀਂ ਹੈਗਾ। ਚੌਂਕੀ ਦੇ ਵਿੱਚ ਬੈਠਾ ਵਾ, ਕਹਿੰਦਾ ਨੰਬਰ ਨਹੀਂ ਹੈਗਾ, ਜਿਹੜਾ ਇਕੱਠਾ ਸਾਰਾ ਦਿਨ ਇਕੱਠੇ ਰਹਿੰਦੇ ਸਾਰਾ ਦਿਹਾੜੀ।
ਸਕਦੇ ਹਾਂ। ਸਵੇਰ ਦੀ ਮੈਂ ਤਾਂ ਹੈਰਾਨ ਆ, ਮੈਂ ਇਹਦੇ ਨਾਲ ਚੌਂਕੀ ਆਪ ਗਿਆ ਸੀਗਾ ਸਵੇਰੇ। ਚਲੋ ਰਾਤ ਦਾ ਸਟਾਫ ਤਾਂ ਮੌਕੇ ਤੇ ਅਵੇਲੇਬਲ ਹੁੰਦਾ ਆ ਵੀ ਚਲੋ ਜਦ ਤੱਕ ਮਾਰਨਿੰਗ ਵਾਲਾ ਸਟਾਫ ਨਹੀਂ ਆਉਂਦਾ, ਰਾਤ ਵਾਲਾ ਸਟਾਫ ਤਾਂ ਇੱਥੇ ਹੋਣਾ ਚਾਹੀਦਾ ਹੈ।
ਹਾਂ
ਉਹ ਹਾਲੇ ਤੱਕ ਰਿਪੋਰਟ ਨਹੀਂ ਹੋਈ। ਅਸੀਂ ਉੱਥੇ ਘੰਟਾ ਬੈਠੇ ਰਹੇ, ਕੋਈ ਨਹਾ ਰਿਹਾ ਤੇ ਕੋਈ ਆ ਰਿਹਾ, ਐਂ ਕਰੀ ਗਏ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਵਿਸ਼ਾਲ ਕਪੂਰ। ਚੋਰ ਹੁਣ ਜਾਂ ਐਕਟਿਵ ਹੋ ਚੁੱਕੇ ਹੋਏ ਨੇ। ਗੱਲ ਕੀਤੀ ਜਾਊਗੀ Ludhiana ਦੇ ਤਾਜਪੁਰ ਰੋਡ ਦੇ ਉੱਤੇ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਰਾਜੂ ਟੈਲੀਕਾਮ ਦੀ। ਇਹ ਰਾਜੂ ਟੈਲੀਕਾਮ ਉਹ ਹੈ ਕਿ ਜੋ ਤਾਜਪੁਰ ਰੋਡ ਦੇ ਉੱਤੇ ਦੁਕਾਨਦਾਰੀ ਕਰਕੇ ਬੈਠਾ ਹੈ। ਇਹਦਾ ਕਸੂਰ ਇੰਨਾ ਕਿ ਇਹਨੇ ਇਹ ਸੋਚਿਆ ਕਿ ਮੈਂ ਪੰਜਾਬ ਕੀ ਪੰਜਾਬ ਦੇ ਸੂਬੇ ਜ਼ਿਲ੍ਹਾ Ludhiana ਦੇ ਵਿੱਚ ਇੱਕ ਦੁਕਾਨਦਾਰੀ ਕਰਕੇ ਆਪਣਾ ਪਰਿਵਾਰ ਚਲਾ ਲਾਂਗਾ, ਲੇਕਿਨ ਚੰਦ ਕਦਮਾਂ ਦੀ ਦੂਰੀ ਉੱਤੇ ਤਾਜਪੁਰ ਚੌਂਕੀ ਹੈਗੀ ਹੈ। ਲੇਕਿਨ ਚੌਂਕੀ ਤਾਂ ਬੜੀ ਦੂਰ ਦੀ ਗੱਲ ਹੈ, ਚੌਂਕੀ ਦੇ ਮੁਲਾਜ਼ਮ ਫੋਨ ਕਰਨ ਦੇ ਬਾਵਜੂਦ ਵੀ ਨਹੀਂ ਆਏ, ਨਾ ਆਏ ਤਾਂ ਇੱਕ ਫੋਟੋ ਖਿੱਚੀ ਤਾਂ ਚਲੇ ਗਏ। ਲੇਕਿਨ ਇਹ ਹਾਲਾਤ ਦਿਖਾ ਰਹੇ ਆ, ਵਿਚਾਰਾ ਆਪਣੇ ਪੈਸੇ ਲਗਾ ਕੇ ਸ਼ਟਰ ਲਵਾ ਰਿਹਾ, ਸਹੀ ਕਰਾ ਰਿਹਾ ਤਾਂ ਕਿ ਚੋਰ ਜਿਹੜੇ ਨੇ ਇਹਨੂੰ ਨਾ ਤੋੜ ਪਾਣ। ਲੇਕਿਨ ਚੋਰਾਂ ਵਾਸਤੇ ਤਾਂ ਕੋਈ ਚੀਜ਼ ਐਸੀ ਬਣੀ ਨਹੀਂ ਜਿਹਨੂੰ ਤੋੜ ਨਾ ਪਾਣ। ਲੇਕਿਨ ਹਾਸਾਜਨਕ ਗੱਲ ਆਇਆ ਕਿ ਚੌਂਕੀ ਤਕਰੀਬਨ ਕੋਲ ਹੀ ਹੈ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਕੰਪਲੇਂਟ ਕੀਤੀ ਗਈ। ਵੀਰ ਨਾਲ ਗੱਲਬਾਤ ਕਰਦੇ। ਵੀਰ, ਕੀ ਨਾਮ ਹੈ?
ਰਾਜੂ ਭਾਈ।
ਰਾਜੂ, ਕਿੰਨੇ ਵਜੇ ਦਾ ਮਾਮਲਾ ਹੈ, ਕੀ ਕੀ ਲੈ ਗਏ?
ਇਹ ਭਾਈ ਰਾਤ ਦਾ ਮਾਮਲਾ ਹੈਗਾ, ਇੱਕ ਵਜੇ ਤੋਂ ਬਾਅਦ ਦਾ ਹੀ। ਮੈਨੂੰ ਸਵੇਰੇ ਪਤਾ ਲੱਗਿਆ ਜਦੋਂ ਮੈਂ ਅੱਠ ਵਜੇ ਦੁਕਾਨ ਤੇ ਆਇਆ ਵਾ।
ਹਾਂ ਹਾਂ
ਅੱਠ ਫੋਨ ਸੀਗੇ, ਕਸਟਮਰ ਦੇ ਰਿਪੇਅਰ ਵਾਸਤੇ ਆਏ, ਫੋਲਡਰ ਪਾ ਕੇ ਰੱਖੇ ਹੋਏ ਸੀਗੇ ਤੇ ਅੱਠ ਫੋਨ ਸੀਗੇ ਬਟਨਾਂ ਵਾਲੇ ਤੇ ਅੱਠ ਫੋਨ ਸੀਗੇ ਮੇਰੇ, ਸੋਰੀ, ਸੈਕਿੰਡ ਹੈਂਡ ਵੇਚਣ ਵਾਸਤੇ ਲਿਆਂਦੇ ਸੀਗੇ ਮੈਂ।
ਹੂੰ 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 ਹੂੰ
ਹਾਂਜੀ, ਬਾਕੀ ਗੱਲੇ ਵਿੱਚ ਮੁੰਦਰੀ ਲਾ ਕੇ ਰੱਖੀ ਸੀ ਮੈਂ, ਦੋ ਦਿਨ ਹੋਏ ਸੀਗੇ ਪੈਸੇ ਮੁੰਦਰੀ ਰੱਖ ਕੇ ਮੈਂ ਬੈਂਕ ਦੇ ਵਿੱਚ ਲੋਨ ਲੈਣਾ ਸੀਗਾ, ਹਾਂ ਸਮਾਨ ਪਾ ਲਾਂਗਾ ਦੁਕਾਨ ਤੇ।
ਹੂੰ ਅੱਛਾ, ਮੁਥੂਟ ਫਾਈਨੈਂਸ ਤੋਂ ਜਾਂ ਕਿਸੇ ਅਦਰ ਬੈਂਕ ਤੋਂ ਤੁਸੀਂ ਲੋਨ ਕਰਾਉਣਾ ਸੀਗਾ ਤੇ ਉਹ ਵੀ ਲੈ ਗਏ ਨਾਲ?
ਹਾਂਜੀ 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 ਹਾਂਜੀ।
ਉਹ ਬਖਸ਼ੇ ਨਹੀਂ ਉਹਨਾਂ ਨੇ ਕੁਝ?
ਨਹੀਂ ਨਹੀਂ।
ਤੇ ਪੁਲਿਸ ਚੌਂਕੀ ਲੱਗ ਗਏ ਆ।
ਪੁਲਿਸ ਭਾਜੀ ਮੈਂ ਅੱਠ ਵਜੇ ਗਿਆ ਚੌਂਕੀ, ਕੋਈ ਵੀ ਨਹੀਂ ਸੀਗਾ ਉੱਥੇ।
ਹਾਂ,
ਇੰਦਰਜੀਤ ਦਾ ਨੰਬਰ ਸੀਗਾ, ਮੈਨੂੰ ਕਾਲ ਕੀਤੀ, ਕਹਿੰਦਾ ਮੈਂ ਨਹਾਨਾ ਪਿਆ ਵਾ,
ਭਾਜੀ ਖਬਰ ਕਰ ਰਿਹਾ ਮੈਂ, ਕੀ ਕਰਦਾ?
ਰਾਤ ਦਾ ਕੋਈ ਸਟਾਫ ਨਹੀਂ ਮੌਕੇ ਤੇ, ਰਾਤ ਦਾ ਸਟਾਫ ਤਾਂ ਹੁੰਦਾ ਆ।
ਕਹਿੰਦਾ ਮੈਂ ਨਹਾਨਾ ਪਿਆ ਵਾ। ਮੈਂ ਦੁਬਾਰਾ ਫੋਨ ਕੀਤਾ ਅੱਧੇ ਘੰਟੇ ਬਾਅਦ, ਕਹਿੰਦਾ ਬਾਰ-ਬਾਰ ਫੋਨ ਨਾ ਕਰ, ਮੈਂ ਨਹਾਨਾ ਪਿਆ ਵਾ, ਆਪਣੀ ਮਰਜ਼ੀ ਨਾਲ ਹੀ ਆਵਾਂਗਾ, ਤੇਰੇ ਫੋਨ ਕਰਨ ਨਾਲ ਮੈਂ ਜਲਦੀ ਨਹੀਂ ਆਵਾਂਗਾ।
ਹਾਂ ਹਾਂ ਅੱਛਾ,
ਮੁੜ ਕੇ ਜਨਕ ਰਾਤ ਤੇ ਇੰਦਰਜੀਤ ਦੋਨੋਂ ਆਏ ਦੁਕਾਨ ਤੇ, ਫੋਟੋ ਖਿੱਚੀ ਉਹਨਾਂ ਨੇ, ਚਲੇ ਗਏ।
ਹਾਂ,
ਕਹਿੰਦੇ ਚੌਂਕੀ ਆ ਜਿਓ, ਜੋ ਜੋ ਗਿਆ ਵਾ ਆ ਕੇ ਲਿਖਾ ਦਿਓ। ਮੁੜ ਕੇ ਮੈਂ ਘੰਟੇ ਬਾਅਦ ਫੋਨ ਕੀਤਾ ਕਿ ਭਾਈ ਆਵਾਂ, ਕਹਿੰਦਾ ਕਚਹਿਰੀ ਹੈਗਾ ਮੈਂ ਸ਼ਾਮੀ ਆ, ਮੇਰੇ ਤੋਂ ਟਾਈਮ ਨਹੀਂ ਹੈਗਾ ਹਲੇ। ਪੁਲਿਸ ਮੈਂ ਕਹਿੰਦਾ ਇੱਕਦਮ ਨਿਕੰਮੀ ਹੈਗੀ ਪੰਜਾਬ ਪੁਲਿਸ, ਸਿੱਧੀ ਗੱਲ ਆ ਭਾਜੀ।
ਮਤਲਬ ਚੋਰ ਇਹ ਤਾਜਪੁਰ ਚੌਂਕੀ ਦੇ ਮੁਲਾਜ਼ਮ ਇਹਨਾਂ ਨੇ ਸੋਚਿਆ ਕਿ ਭਰਾ ਦੀ ਜਿੱਤੀ ਮਿਹਨਤ ਦੀ ਕਮਾਈ ਉਹ ਲੈ ਗਏ ਨੇ, ਮੈਂ ਹਾਲ ਦੇ ਉੱਥੇ ਜਾ ਕੇ ਕੰਪਲੇਂਟ ਲਿਖ ਲਾਂ, ਚਲੋ ਮੈਂ ਆ ਕੇ ਕੰਪਲੇਂਟ ਲਿਖ ਲਾਂ।
ਕੋਈ ਵੀ ਮੈਂ ਕਹਿੰਦਾ ਇੱਕ ਉੱਥੇ ਬੈਠਾ ਵਾ ਯੂਨੀਫਾਰਮ ਦੇ ਵਿੱਚ, ਮੈਂ ਉਹਨੂੰ ਕਿਹਾ, ਮੈਂ ਕਿਹਾ ਨੰਬਰ ਦੇ ਇੰਦਰਜੀਤ ਦਾ, ਕਹਿੰਦਾ ਮੇਰੇ ਤੋਂ ਨੰਬਰ ਨਹੀਂ ਹੈਗਾ।
ਹੂੰ
ਚੌਂਕੀ ਦੇ ਵਿੱਚ ਬੈਠਾ ਵਾ, ਕਹਿੰਦਾ ਨੰਬਰ ਨਹੀਂ ਹੈਗਾ, ਜਿਹੜਾ ਇਕੱਠਾ ਸਾਰਾ ਦੇ ਇਕੱਠੇ ਰਹਿੰਦੇ ਸਾਰਾ ਦਿਹਾੜੀ ਆ।
ਤੇ ਮਤਲਬ ਸੇਫ ਕਿੱਦਾਂ ਫਿਰ?
ਨੰਬਰ ਨਹੀਂ, ਨੰਬਰ ਨਹੀਂ ਹੈਗਾ।
ਸੇਵ ਹੁਣ ਭਾਈ ਪੰਜਾਬ ਪੁਲਿਸ ਤਾਂ ਨਿਕੰਮੀ ਆ, ਬਾਕੀ ਆਪਣੇ ਆਪ ਨੂੰ ਕਰਨਾ ਪੈਣਾ ਸੇਵ ਜੋ ਵੀ ਆ।
ਸੇਫ ਕਿੱਦਾਂ ਹੋ ਸਕਦੇ ਤੁਸੀਂ ਜਦੋਂ ਪੁਲਿਸ ਤੁਹਾਡੀ ਜਿੱਥੇ ਬੰਦਾ ਮਰ ਜਾਂਦਾ ਫਿਰ ਆ ਵੀ ਤਾਂ ਵੀ ਨਾ ਆਉਂਦੇ?
ਉਹ ਪੁਲਿਸ ਤਾਂ ਵੀ ਨਹੀਂ ਆਉਂਦੀ ਬਾਈ, ਮੈਂ ਤਾਂ ਇਹੀ ਕਵਾਂਗਾ, ਇੱਥੇ ਬੰਦਾ ਮਰਿਆ ਵੀ ਸੀਗਾ, ਦੋ ਘੰਟੇ ਬਾਅਦ ਹੀ ਪੁਲਿਸ ਆਈ ਸੀ ਕਾਰਵਾਈ ਕਰਨ, ਉਸ ਤੋਂ ਪਹਿਲਾਂ ਕੋਈ ਪੁਲਿਸ ਨਹੀਂ ਆਈ।
ਹਾਂ,
ਉਹੀ ਚੌਂਕੀ ਆਂਦੀ।
ਮੈਂ ਤਾਂ ਪੰਜਾਬ ਪੁਲਿਸ ਨੂੰ ਨਿਕੰਮੇ ਹੀ ਕਵਾਂਗਾ, ਬਾਕੀ ਦੇਖੋ ਆਪੀ ਹੁਣ।
ਚੋਰਾਂ ਦੀ ਕੋਈ ਆਇਡੈਂਟੀ ਪਤਾ ਲੱਗ ਪਾਈ ਕੌਣ ਆਇਡੈਂਟੀਫਾਈ ਹੋ ਪਾਇਆ ਕੁਛ?
ਹੈਗੇ ਬਾਈ ਇੱਧਰ ਭਾਮੀਆਂ ਦੇ ਆ, ਚਿੱਟਾ ਲਾਉਂਦੇ ਆ ਸਾਰੇ, ਉਹਨਾਂ ਦਾ ਹੀ ਕੰਮ ਹੈਗੇ ਆ।
ਹਾਂ
ਬਾਕੀ ਪਤਾ ਤਾਂ ਮੈਂ ਆਪ ਹੀ ਲਵਾ ਲਾਂਗਾ, ਪੁਲਿਸ ਨੂੰ ਫੜਾ ਦਾਂਗਾ ਮੈਂ ਲੱਭ ਕੇ, ਜੇ ਪੁਲਿਸ ਨੇ ਕਾਰਵਾਈ ਨਾ ਕੀਤੀ
ਹਾਂ ਤੇ ਉਦੋਂ ਪੁਲਿਸ ਨੇ ਪ੍ਰੈਸ ਕਾਨਫਰੰਸ ਕਰ ਲੈਣੀ, ਚੋਰ ਫੜੇ ਗਏ।
ਤੇ ਚੋਰ ਮੈਂ ਫੜ ਕੇ ਲਿਆਵਾਂਗਾ, ਵੀਡੀਓ ਵੀਡੀਓ ਬਣਾਵਾਂਗੇ, ਤੁਹਾਨੂੰ ਪਹਿਲਾਂ ਬੁਲਾਵਾਂਗੇ ਅਸੀਂ ਚੋਰ ਫੜੇ ਆ, ਉਸ ਤੋਂ ਬਾਅਦ ਹੀ ਜਾਵਾਂਗੇ ਅੱਗੇ ਪੁਲਿਸ ਕੋਲ। ਇਹ ਨਹੀਂ ਕਿ ਪੁਲਿਸ ਕੋਲ ਪਹਿਲਾਂ ਚੱਲ ਜਾਂਗੇ, ਨਾ, ਪੁਲਿਸ ਤਾਂ ਖੁਦ ਮਿਲੀ ਹੁੰਦੀ ਚੋਰਾਂ ਨਾਲ।
ਬਾਈ ਫਿਰ ਵਿਚਾਰਾ ਜਾਵੇ ਕਿੱਥੇ, ਰੋਜ਼ਗਾਰ ਕੀ ਕਰੇ?
ਹੁਣ ਕੀ ਦੱਸੀਏ ਭਾਈ, ਮਸਾਂ ਇਹਨਾਂ ਦੀ ਇਹਨਾਂ ਦੁਕਾਨ ਪਹਿਲਾਂ ਅੰਦਰ ਗਲੀ 'ਚ ਸੀਗੀ, ਉਹਦੇ ਘਰ ਦੇ ਵੀ ਦੁਕਾਨ ਸੀ, ਉੱਥੇ ਚੋਰੀ ਦਾ ਕੋਈ ਡਰ ਡਰ ਨਹੀਂ ਸੀਗਾ ਕਿਉਂਕਿ ਘਰ ਦੇ ਵਿੱਚ ਦੁਕਾਨ ਸੀ, ਸਾਹਮਣੇ ਵੀ ਘਰ ਸੀ।
ਹੂੰ
ਇੱਥੇ ਕੋਈ ਰਹਿਣ ਵਾਲਾ ਨੇੜੇ ਤੇੜੇ ਕੋਈ ਘਰ ਹੈ ਨਹੀਂਗਾ।
ਹੂੰ
ਸਾਨੂੰ ਡਰ ਲੱਗਦਾ ਸੀਗਾ ਕਿ ਚਲੋ ਕਿੱਥੇ ਮਿਸ ਹੈਪਨਿੰਗ ਨਾ ਹੋ ਜਾਏ, ਪਰ ਹੋਈ ਹੋਈ ਹੈ। ਇਸ ਕਰਕੇ ਅਸੀਂ ਦੁਕਾਨ ਤੇ ਮੈਕਸਿਮਮ ਸਮਾਨ ਕੋਸਟਲੀ ਸਮੇਂ ਇਹਨੂੰ ਕਿਹਾ ਸੀ ਫੋਟੋ ਸ਼ੀਟ ਦੀ ਮਸ਼ੀਨ, ਲੈਮੀਨੇਸ਼ਨ ਵਾਲੀ ਮਸ਼ੀਨ ਸਾਰੀ ਲਿਆ ਕੇ ਰੱਖ, ਪਰ ਇਹ ਹਾਂ ਲੈ ਕੇ ਨਹੀਂ, ਕਿਉਂਕਿ ਉਹ ਐਕਚੁਅਲੀ ਇਹਦੇ ਕੋਲ ਮਨੀ ਪ੍ਰੋਬਲਮ ਸੀਗੀ।
ਸ਼ੁਕਰ ਕਰੋ ਉਹ ਲੈ ਕੇ ਨਹੀਂ ਆਇਆ ਹਜੇ। ਹਾਂ, ਲੈ ਕੇ ਨਹੀਂ ਆਇਆ।
ਇਹਦੇ ਕੋਲ ਰਿੰਗ ਸੀਗੀ, ਵਿਆਹ 'ਚ ਰਿੰਗ ਮਿਲੀ ਸੀਗੀ।
ਹਾਂ
ਉਹ ਰਿੰਗ ਦੇ ਕਰਕੇ ਇਹਨੇ ਸੋਚਿਆ ਸੀ ਵੀ ਚੱਲ ਰਿੰਗ ਦੇ ਕੇ ਪੈਸੇ ਲੈ ਕੇ ਥੋੜ੍ਹੇ ਦੇ ਕੇ ਦੁਕਾਨ ਸਮਾਨ ਭਰਾਂਗਾ ਫੋਟੋ ਵਗੈਰਾ। ਚਲੋ ਗਾਹਕ ਫੋਟੋ ਕਰਾਏਗਾ ਤੇ ਹੋਰ ਵੀ ਸਮਾਨ ਖਰੀਦਦਾ ਆ, ਗਾਹਕ ਨਾਲ ਗਾਹਕ ਜੁੜਦਾ ਆ।
ਬਿਲਕੁਲ।
ਬਟ ਉਹ ਇਸ ਤੋਂ ਪਹਿਲਾਂ ਮਿਸ ਹੈਪਨਿੰਗ ਹੋ ਗਈ। ਹੁਣ ਕੀ ਕਹਿ ਸਕਦੇ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ। ਸਵੇਰ ਦੀ ਮੈਂ ਤਾਂ ਹੈਰਾਨ ਆ, ਮੈਂ ਇਹਦੇ ਨਾਲ ਚੌਂਕੀ ਆਪ ਗਿਆ ਸੀਗਾ ਸਵੇਰੇ।
ਹੂੰ
ਚਲੋ ਰਾਤ ਦਾ ਸਟਾਫ ਤਾਂ ਮੌਕੇ ਤੇ ਅਵੇਲੇਬਲ ਹੁੰਦਾ ਆ ਵੀ ਚਲੋ ਜਦ ਤੱਕ ਮਾਰਨਿੰਗ ਵਾਲਾ ਸਟਾਫ ਨਹੀਂ ਆਉਂਦਾ, ਰਾਤ ਵਾਲਾ ਸਟਾਫ ਤਾਂ ਇੱਥੇ ਹੋਣਾ ਚਾਹੀਦਾ ਹੈ।
ਹੂੰ ਹੂੰ
ਉਹ ਹਾਲੇ ਤੱਕ ਰਿਪੋਰਟ ਨਹੀਂ ਹੋਈ। ਅਸੀਂ ਉੱਥੇ ਘੰਟਾ ਬੈਠੇ ਰਹੇ, ਕੋਈ ਨਹਾ ਰਿਹਾ ਤੇ ਕੋਈ ਆ ਰਿਹਾ, ਐਂ ਕਰੀ ਗਏ ਆ।
ਹੂੰ
ਪਰ ਉਹ ਫਿਰ ਉਸ ਤੋਂ ਅਸੀਂ ਘਰੇ ਆ ਗਏ ਆ ਤੇ ਸ਼ਾਮ ਨੂੰ ਇਹਨੇ ਫਿਰ ਫਿਰ ਫੋਨ ਕੀਤਾ ਸੀਗਾ ਤੂੰ,
ਫਿਰ ਜਦੋਂ ਫੋਨ ਕੀਤਾ ਫਿਰ ਕੀ ਜਵਾਬ ਮਿਲਿਆ?
ਫੋਨ ਦੋ ਫੋਨ ਕੀਤੇ ਇੰਦਰ ਜੀ ਨੂੰ, ਕਹਿੰਦੇ ਚਾਰ ਸਾਹਿਬ ਗਏ ਨੇ ਕਚਹਿਰੀ, ਸ਼ਾਮੀ ਆਣਗੇ।
ਉਹ ਕਹਿੰਦੇ ਕਚਹਿਰੀ ਆਏ ਹੋਏ ਆ।
ਦੁਬਾਰਾ ਕੀਤਾ ਫੋਨ ਘੰਟੇ ਬਾਅਦ, ਚੱਕਿਆ ਨਹੀਂ ਹੈਗਾ।
ਮਤਲਬ ਤੇਰੀ ਮਿਹਨਤ ਦੀ ਕਮਾਈ ਦਾ ਪੈਸਾ ਤੇਰਾ ਨਹੀਂ ਹੈਗਾ, ਫਿਰ ਉਹ ਚੋਰਾਂ ਦਾ ਹੀ ਹੈ।
ਨਹੀਂ ਹੈਗਾ, ਚੋਰਾਂ ਦਾ ਹੀ ਆ ਯਾਨੀ ਉਹ ਪੰਜਾਬ ਪੁਲਿਸ ਕਰਕੇ ਸਾਰਾ ਕੁਝ ਜੋ ਵੀ ਹੋ ਰਿਹਾ ਵਾ।
ਹਲੇ ਮਹੀ- ਡੇਢ ਮਹੀਨਾ ਆਇਆ ਭਾਜੀ ਮੇਰੇ ਹਿਸਾਬ ਨਾਲ, ਡੇਢ ਕੁ ਮਹੀਨਾ ਸ਼ੋਪ ਓਪਨ ਹੋਈ ਨੂੰ ਹੋਇਆ, ਹਲੇ ਇਹਨੇ ਕੁਝ ਵੱਟਿਆ ਵੀ ਨਹੀਂ ਹੈ,
ਹੈਂ? ਹਾਂ ਹੂੰ
ਪਹਿਲਾਂ ਕਿਤੇ ਹੋਰ ਕੀਤੀ ਸ਼ੋਪ, ਉੱਥੇ ਕੰਮ ਨਹੀਂ ਸੀਗਾ।
ਵੱਟਿਆ ਵੀ ਨਹੀਂ ਹੈ। ਉਸ ਤੋਂ ਬਾਅਦ ਉਹ ਚਲੋ ਅੰਦਰ ਸੀਗਾ, ਅੰਦਰ ਕਿਰਾਇਆ ਥੋੜ੍ਹਾ ਸੀਗਾ ਪਰ ਅੰਦਰ ਕੰਮ ਨਹੀਂ ਸੀਗਾ। ਉਰੇ ਦਾ ਕੰਮ ਤਾਂ ਨਿਕਲ ਰਿਹਾ ਸੀਗਾ, ਪਰ ਜਿੰਨਾ ਕੁ ਇਹਨੇ ਮੇਰੇ ਹਿਸਾਬ ਨਾਲ ਵੱਟਿਆ ਸੀਗਾ, ਕਿਰਾਇਆ ਵੀ ਤਾਂ ਨਹੀਂ ਨਿਕਲਿਆ ਹੋਣਾ, ਪਰ ਉਸ ਤੋਂ ਪਹਿਲਾਂ ਚੋਰੀ ਹੋ ਗਈ ਹੈ।
ਬਾਈ ਹੁਣ ਸ਼ਟਰ ਲਵਾ ਰਹੇ ਹੋ ਕਿ ਕਿਉਂ ਲਵਾ ਰਹੇ ਹੋ? ਕੀ ਤੁਹਾਨੂੰ ਲੱਗਦਾ ਕਿ ਇਹ ਕੰਮ ਕਰ ਜਾਣਗੇ?
ਲੱਗਦਾ ਨਹੀਂ ਵੈਸੇ ਕਾਮਯਾਬ ਹੋਊਗੇ, ਪਰ ਇੱਕ ਬਸ ਮਨ ਨੂੰ ਸਮਝਾਉਣ ਵਾਸਤੇ ਲਵਾਉਣਾ ਪੈ ਰਿਹਾ ਕਿ ਨਾ ਹੋਵੇ ਕਾਂਡ।
ਪਰ ਕੀ ਕਰੀਏ ਭਾਈ ਹੁਣ,
ਪਰ ਚੋਰ ਤਾਂ ਵੱਡੇ ਵੱਡੇ ਸ਼ੋਰੂਮ ਚੱਕ ਦਿੰਦੇ ਆ ਕੇ ਚੀਜ਼ ਹੈਗੀ ਫਿਰ।
ਰਿੰਗ ਕਿੰਨੇ ਦੀ ਸੀ ਬਾਈ?
ਚਾਲੀ ਹਜ਼ਾਰ ਦੀ ਬਿੱਲ ਵੀ ਹੈਗਾ,
ਚਾਲੀ ਹਜ਼ਾਰ ਦੀ ਰਿੰਗ ਵੀ ਲੈ ਗਏ ਤੇ ਫੋਨ ਵੀ ਲੈ ਗਏ।
ਕਲਿਆਣ ਦੀ ਸੀਗੀ,
ਦਸ ਹਜ਼ਾਰ ਦਾ ਕੈਸ਼ ਸੀਗਾ, ਪਰਚੀਆਂ ਦਸ ਦਾਦਾ ਦੇ ਨੋਟ ਜਿਵੇਂ ਭਾਨ ਰੱਖਦਾ ਖੁੱਲੀ,
ਕੋਈ ਸਿੱਕਾ ਤਾਂ ਨਹੀਂ
ਹਾਂ
ਕੰਮ ਹੀ ਇੱਦਾਂ ਦਾ ਹੈਗਾ, ਕਸਟਮਰ ਆਉਂਦੇ ਮਨੀ ਟ੍ਰਾਂਸਫਰ
ਕੱਢਿਆ ਹੈਗਾ।
ਹਾਂ
ਵਾਸਤੇ, ਦਸ ਹਜ਼ਾਰ ਰੁਪਏ ਕੈਸ਼ ਉਹ ਸੀਗਾ।
ਦਿਲ ਪੂਰਾ ਭਰਿਆ ਹੋਇਆ, ਪੰਜਾਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੁਛ ਨਹੀਂ ਕਰਦੀ ਪੰਜਾਬ ਪੁਲਿਸ, ਬਿਲਕੁਲ ਵੀ ਨਹੀਂ। ਮੈਂ ਤਾਂ ਨਿਕੰਮੇ ਹੀ ਕਹਾਂਗਾ ਪੰਜਾਬ ਪੁਲਿਸ ਨੂੰ।
ਇਹ ਲਾਗੇ ਤਾਂ ਚੌਂਕੀ ਹੈ।
ਚੌਂਕੀ ਅੱਗੇ ਬਾਈ ਹੁੰਦਾ ਹੀ ਨਹੀਂ ਉੱਥੇ ਕੋਈ, ਚੌਂਕੀ ਨੇ ਕੀ ਕਰਨਾ ਉੱਥੇ, ਕਿਹੜਾ ਕੋਈ ਬੰਦਾ ਬੈਠਾ ਹੁੰਦਾ, ਤਾਲਾ ਲੱਗਿਆ ਹੁੰਦਾ ਬਾਹਰੋਂ, ਅੰਦਰ ਕੋਈ ਹੁੰਦਾ ਹੀ ਨਹੀਂ ਹੈਗਾ। ਚੌਂਕੀ ਕਾਹਦੀ ਚੌਂਕੀ ਹੈਗੀ ਆ?
ਇਹ ਇਹ ਕੀ ਕਹਿ ਰਹੇ ਹੋ?
ਸਵੇਰੇ ਗਏ ਸੀਗੇ ਅਸੀਂ ਅੱਠ ਵਜੇ, ਕੋਈ ਵੀ ਨਹੀਂ ਸੀਗਾ ਉੱਥੇ
ਹਾਂ, ਮੈਂ ਨਾਲ ਹੀ ਗਿਆ,
ਕੋਈ ਵੀ ਨਹੀਂ
ਚੌਂਕੀ 'ਚ,
ਕੋਈ ਵੀ ਨਹੀਂ
ਸੀ।
ਕੋਈ ਵੀ ਨਹੀਂ ਸੀਗਾ।
ਸੀਗਾ ਚੌਂਕੀ।
ਮੈਂ ਸੌ ਨੰਬਰ ਤੇ ਹੁਣੇ ਹੀ ਫੋਨ ਲਾਇਆ ਮੈਡਮ ਨੂੰ, ਮੈਂ ਕਿਹਾ ਇੱਦਾਂ ਇੱਦਾਂ ਸੀਗੀ ਕੰਪਲੇਂਟ ਤੇ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੂੰ
ਕਹਿੰਦੀ ਤੁਸੀਂ ਗਏ ਚੌਂਕੀ? ਮੈਂ ਕਿਹਾ ਮੈਂ ਗਿਆ ਸੀ ਇੱਕ ਵਾਰੀ, ਸੀਗੇ ਨਹੀਂ ਇੰਚਾਰਜ ਸਾਹਿਬ।
ਹੂੰ
ਮੁੜ ਕੇ ਫੋਨ ਕੀਤਾ, ਚੱਕਿਆ ਨਹੀਂ। ਦੁਬਾਰਾ ਫਿਰ ਫੋਨ ਕੀਤਾ, ਕਹਿੰਦਾ ਇੰਚਾਰਜ ਸਾਹਿਬ ਆਏ ਨਹੀਂ ਹਲੇ। ਯਾਨੀ ਪੁਲਿਸ ਝੂਠੇ ਇਹੀ ਝੂਠ ਬੋਲਦੀ ਪਈ ਆ ਕਿ ਸ਼ਾਮੀ ਆ ਜਾਓ, ਮਤਲਬ ਪੰਜਾਬ ਪੁਲਿਸ ਪੈਸੇ ਖਾਊਗੀ, ਮੇਰੇ ਤੋਂ ਲਊਗੀ ਤਾਂ ਜਾ ਕੰਪਲੇਂਟ ਲਿਖੂਗੀ। ਸਿੱਧੀ ਗੱਲ
ਕਿਉਂ ਏਦਾਂ ਦਾ ਦਿਲ 'ਚ ਪਾਇਆ ਹੋਇਆ ਪੰਜਾਬ ਪੁਲਿਸ ਪੈਸੇ ਲੈਂਦੀ ਹੈ?
ਲੈਂਦੀ ਹੈ ਭਾਜੀ, ਕਿਹੜਾ ਕਹਿੰਦਾ ਨਹੀਂ ਲੈਂਦੀ ਆ?
ਹੂੰ ਮਤਲਬ ਜਦ ਤੱਕ ਤੁਸੀਂ ਤੁਹਾਡੇ ਕਹਿਣ ਦੇ ਮਤਲਬ ਜਦ ਤੱਕ ਤੁਸੀਂ ਪੈਸੇ ਨਹੀਂ ਦੋਗੇ, ਤੁਹਾਡੀ ਕੰਪਲੇਂਟ ਨਹੀਂ ਲਿਖੀ ਜਾਊਗੀ?
ਲੈਂਦੀ ਆ। ਨਹੀਂ ਲਿਖੀ ਜਾਊਗੀ।
ਇਹ ਇੰਨਾ
ਹੁਣ ਜਾ ਕੇ ਮੈਂ ਸ਼ਾਮ ਦੇ ਟਾਈਮ ਜਾਵਾਂਗਾ ਉੱਥੇ, ਉਹਨਾਂ ਦਾ ਇਹ ਹੈਗਾ ਸ਼ਾਮ ਨੂੰ ਉਹਨੂੰ ਬੁਲਾਉਂਦੇ ਹਾਂ, ਆਰਾਮ ਨਾਲ ਕੋਲ ਬਿਠਾਉਂਦੇ ਹਾਂ, ਕੰਪਲੇਂਟ ਲਿਖਦੇ ਆ, ਕੁਛ ਖਰਚਾ ਪਾਣੀ ਦਊਗੇ ਤਾਂ ਜਾ ਕੇ ਹੋਊਗਾ ਹੱਲ।
ਹਾਂ
ਤੇ ਮੈਂ ਕਹਿੰਦਾ ਭਾਈ ਮੈਂ ਤਾਂ ਇੱਕ ਰੁਪਇਆ ਨਹੀਂ ਦੇਣਾ, ਮੇਰੇ ਤਾਂ ਪਹਿਲੇ ਨੁਕਸਾਨ ਹੋਇਆ।
ਹੂੰ
ਇਹ ਪੁਲਿਸ ਨੂੰ ਸੋਚਣਾ ਚਾਹੀਦਾ ਹਾਂ ਵੀ ਉੱਤੋਂ ਪੈਸੇ ਮੰਗਣ ਲੱਗੇ ਕੀ ਮੰਗੀਏ ਕਿ ਨਾ।
ਬਿਲ ਬਿਲਕੁਲ, ਇਹ ਵਿਚਾਰਾ ਸ਼ਖਸ ਹੈ ਰਾਜੂ, ਜਿਹਦੀ ਦੁਕਾਨ ਦੇ ਉੱਤੇ ਹਜੇ ਡੇਢ ਮਹੀਨੇ।
ਸ਼ਰਮ ਆਉਣੀ ਚਾਹੀਦੀ ਪੰਜਾਬ ਪੁਲਿਸ ਨੂੰ ਭਾਜੀ। ਮੈਂ ਤਾਂ ਭਾਈ ਸਵੇਰ ਦਾ ਬਹੁਤ ਪਰੇਸ਼ਾਨ ਹੈਗਾ, ਮੈਂ ਰੋਟੀ ਤੱਕ ਨਹੀਂ ਖਾਧੀ ਹੁਣੇ।
ਅੱਛਾ,
ਬਾਈ ਅੱਗੇ ਨਾ ਦੁਪਹਿਰੇ ਦੁਕਾਨ ਬੰਦ ਕਰਕੇ ਰੋਟੀ ਖਾਣ ਵੀ ਜਾਂਦਾ ਸੀਗਾ, ਅੱਜ ਹੁਣ ਕੰਡੀਸ਼ਨ ਹੈ ਕਿ ਹੁਣ ਤਾਂ ਛੱਡ ਕਰਾਉਣ ਲੱਗੇ ਆ, ਕਿਹਦੇ ਸਿਰ ਤੇ ਛੱਡ ਕੇ ਆਵੇ ਨਾ ਕੋਈ ਰੋਟੀ।
ਹਾਂ, ਹੂੰ
ਸਮੋਸੇ ਵੀ ਇਹਨੂੰ ਮੈਂ ਲਿਆ ਕੇ ਦਿੱਤੇ ਕਿ ਚੱਲ ਯਾਰ ਕੁਝ ਖਾ ਲੈ ਇੱਥੇ, ਮੇਰੇ ਹਿਸਾਬ ਨਾਲ ਇੱਥੇ ਰਾਤ ਨੂੰ ਪੈਣਾ ਵੀ ਉਰੀ ਹੈਗਾ ਆ, ਵੀ ਚੱਲ ਡਰ ਹੈਗਾ ਅਗਲੇ ਕਿੰਨੀ ਕੁ ਬਹੁਤ ਜ਼ਿਆਦਾ ਪੂੰਜੀ ਨਹੀਂ ਹੈਗੀ ਆ, ਆਈ ਚਲਾਈ ਹੈਗੀ ਆ।
ਬਿਲਕੁਲ ਬਿਲਕੁਲ, ਹੂੰ
ਨਵਾਂ ਵਿਆਹ ਇਹਦਾ, ਉਹੀ ਵਿਆਹ ਵਾਲੀ ਦੀ ਮੁੰਦਰੀ ਸੀਗੀ ਇਹਦੀ। ਚਲੋ ਵਿਆਹ ਵੀ ਸ਼ਾਰਟ ਵਿਆਹ ਕੀਤਾ ਸੀਗਾ, ਚਲੋ ਚੁੰਨੀ ਚੁੰਨੀ ਚਾੜ ਕੇ ਲੈ ਕੇ ਆਏ ਸੀਗੇ ਵੀ ਚਲੋ ਪੈਸੇ ਦੀ ਸ਼ਾਰਟੇਜ ਕਰਕੇ ਸਾਰਾ ਕੁਝ ਆਇਆ ਸੀ।
ਬਿਲਕੁਲ ਬਿਲਕੁਲ। ਇਹ ਹਾਲਾਤ ਨੇ Ludhiana ਦੇ ਤਾਜਪੁਰ ਰੋਡ ਦੇ ਉੱਤੇ, ਜਿਹੜੇ ਮੁੰਡੇ ਨੇ ਹਜੇ ਵਿਚਾਰੇ ਨੇ ਨਵੀਂ ਨਵੀਂ ਦੁਕਾਨ ਖੋਲੀ, ਡੇਢ ਮਹੀਨਾ ਹੋਇਆ ਵਿਆਹ ਕੀਤਾ, ਉਹਦੇ ਵਿੱਚ ਇੱਕ ਮੁੰਦਰੀ ਮਿਲੀ, ਚੋਰ ਉਹ ਮੁੰਦਰੀ ਤੱਕ ਲੈ ਗਏ ਨੇ। ਲੇਕਿਨ ਇੱਥੇ ਜੋ ਦਿਲ 'ਚ ਭੜਾਸ ਸੀ ਇਹਨੇ ਦੱਬ ਕੇ ਕੱਢੀ ਕਿ ਚੌਂਕੀ ਲੱਗ ਗਈ ਹੈ, ਲੇਕਿਨ ਹਜੇ ਤੱਕ ਕੋਈ ਦਰਖਾਸਤ ਨਹੀਂ ਲਿਖੀ ਗਈ, ਨਾ ਕੋਈ ਕਾਰਵਾਈ ਕੀਤੀ ਗਈ, ਨਾ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਗਈ। ਲੇਕਿਨ ਕਿਉਂ ਨਾ ਭੜਾਸ ਹੋਵੇ ਦਿਲ ਦੇ ਵਿੱਚ, ਲੇਕਿਨ ਜਿਸ ਸ਼ਖਸ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ, ਜਮ੍ਹਾਂ ਪੂੰਜੀ ਦੇ ਨਾਲ ਇੱਕ ਇੱਕ ਪਾਈ ਜੋੜ ਕੇ ਕੰਮ ਸ਼ੁਰੂ ਕੀਤਾ ਹੋਵੇ।
ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੈਗਾ ਸਵੇਰ ਦਾ, ਮੈਂ ਤਾਂ ਕਰਕੇ ਪੰਜਾਬ ਪੁਲਿਸ ਨੂੰ ਬੋਲਣਾ ਵੀ ਕੀ ਬਣਦਾ ਹੀ ਆ, ਪੰਜਾਬ ਪੁਲਿਸ ਕੁਛ ਨਹੀਂ ਕਰਦੀ, ਕੁਛ ਵੀ ਬਿਲਕੁਲ ਗੱਲ ਆ।
ਬਿਲਕੁਲ, ਜੋ ਦਿਲ 'ਚ ਜਦੋਂ ਪਰੇਸ਼ਾਨ ਹੋਵੇ ਬੰਦਾ ਤੇ ਕੀ ਨਹੀਂ ਕਹਿੰਦਾ। ਲੇਕਿਨ ਚੌਂਕੀ ਲੱਗ ਗਈ ਹੈ, ਤਾਜਪੁਰ ਚੌਂਕੀ ਲੱਗ ਗਈ ਹੈ, ਲੇਕਿਨ ਮੁਲਾਜ਼ਮਾਂ ਨੇ ਇੱਕ ਵੀ ਨਹੀਂ ਸੁਣੀ, ਨਾ ਹੀ ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ, ਨਾ ਹੀ ਕੋਈ ਵੀਡੀਓ ਖੰਗਾਲੀ ਗਈ, ਨਾ ਹੀ ਕੋਈ ਕੰਪਲੇਂਟ ਲਿਖੀ ਗਈ। ਲੇਕਿਨ ਅਸੀਂ ਚੌਂਕੀ ਇੰਚਾਰਜ ਦੇ ਨਾਲ ਗੱਲਬਾਤ ਵੀ ਕਰਾਂਗੇ, ਲੇਕਿਨ ਚੌਂਕੀ ਇੰਚਾਰਜ ਕੀ ਕਹਿ ਰਹੇ ਨੇ, ਕੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਨਹੀਂ ਕੀਤੀ, ਕੋਈ ਫੀਡ ਵੀਡੀਓਜ਼ ਖੰਗਾਲੀ ਹੈ ਕਿ ਨਹੀਂ ਖੰਗਾਲੀ ਹੈ।
ਪੁਲਿਸ ਦਾ ਹਰਾਣਾ ਕੋਈ ਪੱਕਾ ਤੱਕ ਨਹੀਂ ਆਇਆ।
ਵਿਸ਼ਾਲ ਕਪੂਰ ਗੱਲ ਕਰਦਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਭਾਜੀ, ਰਾਜੂ ਟੈਲੀਕਾਮ ਤੇ ਤਾਜਪੁਰ ਰੋਡ ਤੇ ਜਿਹੜੀ ਚੋਰੀ ਹੋਈ ਆ, ਕੀ ਮਾਮਲਾ ਕੀ ਆ?
ਮਾਜਰਾ ਤੇ ਕੁਛ ਵੀ ਨਹੀਂ ਆ, ਰਾਤ ਨੂੰ ਕੋਈ ਅਣਪਛਾਤੇ ਬੰਦੇ ਆਏ ਆ, ਉਹ ਕੱਢ ਕੇ ਤੇ ਉਹਦਾ ਕੋਈ ਮੋਬਾਈਲ ਫੋਨ ਜੇ ਲੈ ਗਏ ਨੇ।
ਅੱਛਾ, ਕੋਈ ਉਹ ਕਹਿ ਰਿਹਾ ਮੁੰਦਰੀ ਮੁੰਦਰੀ ਵੀ ਲੈ ਗਏ ਨੇ, ਕੋਈ ਆਇਡੈਂਟੀਫਾਈ
ਨਹੀਂ, ਉਹ ਦੱਸ ਦੱਸ ਰਿਹਾ, ਕਹਿੰਦੇ ਆਇਡੈਂਟੀਫਾਈ ਅਜੇ ਕੁਛ ਨਹੀਂ ਹੋਇਆ ਜੀ।
ਆਇਡੈਂਟੀਫਾਈ ਕੁਛ ਨਹੀਂ? ਕੈਮਰੇ ਖੰਗਾਲੇ ਨਹੀਂ ਕਿ ਕੌਣ ਸੀ ਕੌਣ ਨਹੀਂ?
ਕੈਮਰੇ ਉੱਥੇ ਤੇ ਲੱਗੇ ਨਹੀਂ ਆ।
ਅੱਛਾ
ਬਾਕੀ ਇੱਕ ਵਾਰ ਹੁਣ ਸਵੇਰੇ ਜਿਹੜੇ ਆ, ਹੁਣ ਦੁਬਾਰਾ ਉਹ ਪਰਿਓਂ ਚੌਂਕ ਤੋਂ ਚੈੱਕ ਕਰਨੇ ਆ।
ਅੱਛਾ ਜੀ,
ਅੱਜ ਅਸੀਂ ਚੱਲ ਗਏ, ਕੋਈ ਮੁਲਜ਼ਮ ਵਾਲਜ਼ਮ ਫੜੇ ਸੀਗੇ, ਠੀਕ ਹੈ।
ਹਾਂਜੀ ਹਾਂਜੀ,
ਸਵੇਰੇ ਸਭ ਕੁਝ ਹੋ ਜਾਊਗਾ। ਹਾਂ, ਆਪਾਂ ਸਾਰੇ ਆਸੇ ਪਾਸੇ ਗਲੀਆਂ ਮੁਹੱਲੇ ਦੇ ਸਾਰੇ ਕੈਮਰੇ ਚੈੱਕ ਕਰ ਲੈਣੇ।
ਠੀਕ ਹੈ, ਚਲੋ ਠੀਕ ਹੈ ਜੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.